ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਬਰ ਦੇ ਦਰਬਾਰ ਦੇ ਵਿੱਚ ਜਾਂਦੇ ਨੇ।
ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਬਰ ਦੇ ਦਰਬਾਰ ਦੇ ਵਿੱਚ ਜਾਂਦੇ ਨੇ।
ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਰ ਦੇ ਦਰਬਾਰ ਦੇ ਵਿੱਚ ਜਾ ਕੇ ਵੀ ਸੱਚ ਬੋਲਿਆ ਜੀ।
ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਰ ਦੇ ਦਰਬਾਰ ਦੇ ਵਿੱਚ ਜਾ ਕੇ ਸੱਚ ਬੋਲਿਆ ਜੀ।
ਗੁਰੂ ਨਾਨਕ ਦੇ ਮਹਾਰਾਜ ਜੀ ਨੇ ਬਾਬਰ ਨੂੰ ਕਿਹਾ,
ਗੁਰੂ ਨਾਨਕ ਦੇ ਮਹਾਰਾਜ ਜੀ ਨੇ ਬਾਬਰ ਨੂੰ ਕਿਹਾ,
ਬਾਬਰਾ ਤੂੰ ਬਾਬਰ ਨਹੀਂ, ਤੂੰ ਜ਼ਾਲਮ ਹੈ, ਤੂੰ ਅੱਤਿਆਚਾਰੀ ਹੈ, ਤੂੰ ਜ਼ੁਲਮੀ ਹੈ, ਤੂੰ ਪਾਪ ਕਰਦਾ ਹੈ।
ਬਾਬਰਾ ਤੂੰ ਬਾਬਰ ਨਹੀਂ, ਤੂੰ ਜ਼ਾਲਮ ਹੈ, ਅਤਿਆਚਾਰੀ ਹੈ, ਤੂੰ ਜ਼ੁਲਮੀ ਹੈ, ਤੂੰ ਪਾਪ ਕਰਦਾ ਹੈ।
ਗੁਰੂ ਨਾਨਕ ਦੇ ਮਹਾਰਾਜ ਜੀ ਨੇ ਬਾਬਰ ਦੇ ਵਿਹੜੇ ਦੇ ਵਿੱਚ, ਆਂਗਣ ਦੇ ਵਿੱਚ, ਉਹਦੀ ਅੱਖ ਦੇ ਵਿੱਚ ਅੱਖ ਪਾ ਕੇ ਸਾਹਮਣੇ ਸੱਚ ਕਿਹਾ।
ਗੁਰੂ ਨਾਨਕ ਦੇ ਮਹਾਰਾਜ ਜੀ ਨੇ ਬਾਬਰ ਦੇ ਵਿਹੜੇ ਦੇ ਵਿੱਚ, ਆਂਗਣ ਦੇ ਵਿੱਚ ਉਹਦੀ ਅੱਖ ਦੇ ਵਿੱਚ ਅੱਖ ਪਾ ਕੇ ਸਾਹਮਣੇ ਸੱਚ ਕਿਹਾ।
ਤੇ ਅੱਜ ਸਾਡੇ ਦੇਸ਼ ਦੇ ਵਿੱਚ
ਤੇ ਅੱਜ ਸਾਡੇ ਦੇਸ਼ ਦੇ ਵਿੱਚ
ਕਿੰਨੇ ਬਾਬੇ ਨੇ, ਕਿੰਨੇ ਮਹਾਂਪੁਰਖ ਨੇ,
ਕਿੰਨੇ ਬਾਬੇ ਨੇ, ਕਿੰਨੇ ਮਹਾਂਪੁਰਖ ਨੇ,
ਕਿਸੇ ਦੇ ਅੰਦਰ ਜੁਰਤ ਹੈ ਕੋਈ ਮੌਕੇ ਦੀਆਂ ਸਰਕਾਰਾਂ ਨੂੰ ਕਵੇ, ਕੋਈ ਮੌਕੇ ਦੇ ਪ੍ਰਧਾਨ ਮੰਤਰੀ ਨੂੰ ਕਵੇ ਵੀ ਨਹੀਂ ਭਾਈ ਤੂੰ ਧਰਮੀ ਨਹੀਂ, ਤੂੰ ਅਧਰਮੀ ਹੈ, ਤੂੰ ਅੱਤਿਆਚਾਰੀ ਹੈ, ਤੂੰ ਜ਼ੁਲਮੀ ਹੈ।
ਕਿਸੇ ਦੇ ਅੰਦਰ ਜੁਰਤ ਹੈ ਕੋਈ ਮੌਕੇ ਦੀਆਂ ਸਰਕਾਰਾਂ ਨੂੰ ਕਵੇ, ਕੋਈ ਮੌਕੇ ਦੇ ਪ੍ਰਧਾਨ ਮੰਤਰੀ ਨੂੰ ਕਵੇ ਵੀ ਨਹੀਂ ਭਾਈ ਤੂੰ ਧਰਮੀ ਨਹੀਂ, ਤੂੰ ਅਧਰਮੀ ਹੈ, ਤੂੰ ਅਤਿਆਚਾਰੀ ਹੈ, ਤੂੰ ਜ਼ੁਲਮੀ ਹੈ,
ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ।
ਇਹਨਾਂ ਦੀਆਂ ਲੱਤਾਂ ਇੰਨਾ ਬੋਝ ਨਹੀਂ ਝੱਲਦੀਆਂ, ਵਜਨ ਨਹੀਂ ਝੱਲਦੀਆਂ।
ਇਹਨਾਂ ਦੀਆਂ ਲੱਤਾਂ ਇੰਨਾ ਬੋਝ ਨਹੀਂ ਝੱਲਦੀਆਂ, ਵਜਨ ਨਹੀਂ ਝੱਲਦੀਆਂ।
ਗੁਰੂ ਨਾਨਕ ਦੇ ਮਹਾਰਾਜ ਜੀ ਨੇ ਸੱਚ ਕਿਹਾ ਬਾਬਰ ਦੀ ਅੱਖ ਦੇ ਵਿੱਚ ਅੱਖ ਪਾ ਕੇ,
ਗੁਰੂ ਨਾਨਕ ਦੇ ਮਹਾਰਾਜ ਜੀ ਨੇ ਸੱਚ ਕਿਹਾ ਬਾਬਰ ਦੀ ਅੱਖ ਦੇ ਵਿੱਚ ਅੱਖ ਪਾ ਕੇ,
ਪਰ ਇਸ ਲਾਣੇ ਦੇ ਵਿੱਚ ਜੁਰਤ ਨਹੀਂ ਹੈ।
ਪਰ ਇਸ ਲਾਣੇ ਦੇ ਵਿੱਚ ਜੁਰਤ ਨਹੀਂ ਹੈ।
ਕਿਉਂ ਨਹੀਂ?
ਕਿਉਂ ਨਹੀਂ?
ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਸੱਚ ਬੋਲੇ ਤਾਂ ਸਾਡੀਆਂ ਬ੍ਰਾਂਚਾਂ ਬੰਦ ਹੋ ਜਾਣਗੀਆਂ।
ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਅਸੀਂ ਸੱਚ ਬੋਲੇ ਤਾਂ ਸਾਡੀਆਂ ਬ੍ਰਾਂਚਾਂ ਬੰਦ ਹੋ ਜਾਣਗੀਆਂ।
ਸਾਨੂੰ ਜਿਹੜੀ ਸਿਕਿਉਰਿਟੀ, ਜਿਹੜੀ ਜੈਡ ਸੁਰੱਖਿਆ ਮਿਲੀ ਆ ਨਾ, ਇਹ ਨਹੀਂ ਮਿਲਣੀ।
ਸਾਨੂੰ ਜਿਹੜੀ ਸਿਕਿਉਰਿਟੀ, ਜਿਹੜੀ ਜੈਡ ਸੁਰੱਖਿਆ ਮਿਲੀ ਆ ਨਾ, ਇਹ ਨਹੀਂ ਮਿਲਣੀ।
ਜਿਹੜੀ ਅਸੀਂ ਐਸ ਪ੍ਰਸਤੀ ਜ਼ਿੰਦਗੀ ਜੀਂਦੇ ਆ, ਇਹ ਸਾਡੀ ਜ਼ਿੰਦਗੀ ਖੁੱਸ ਜਾਣੀ ਹੈ।
ਜਿਹੜੀ ਅਸੀਂ ਐਸ ਪ੍ਰਤੀ ਜ਼ਿੰਦਗੀ ਜੀਂਦੇ ਆ, ਇਹ ਸਾਡੀ ਜ਼ਿੰਦਗੀ ਖੁੱਸ ਜਾਣੀ।
ਜਿਹੜਾ ਲੋਕਾਂ ਨੂੰ ਅਸੀਂ ਬੇਵਕੂਫ ਬਣਾਉਂਦੇ ਆ,
ਜਿਹੜਾ ਲੋਕਾਂ ਨੂੰ ਅਸੀਂ ਬੇਵਕੂਫ ਬਣਾਉਂਦੇ ਆ,
ਫਿਰ ਅਸੀਂ ਬੇਵਕੂਫ ਨਹੀਂ ਬਣਾ ਸਕਾਂਗੇ।
ਫਿਰ ਅਸੀਂ ਬੇਵਕੂਫ ਨਹੀਂ ਬਣਾ ਸਕਦੇ।
ਕਿਸੇ ਦੇ ਅੰਦਰ ਜੁਰਤ ਨਹੀਂ,
ਕਿਸੇ ਦੇ ਅੰਦਰ ਜੁਰਤ ਨਹੀਂ,
ਪਰ ਇੱਕੋ ਹੀ ਬਾਬਾ ਹੈ, ਇੱਕੋ ਹੀ ਮੇਰਾ ਰਹਿਬਰ ਹੈ।
ਪਰ ਇੱਕੋ ਹੀ ਬਾਬਾ ਹੈ, ਮੇਰਾ ਰਹਿਬਰ ਹੈ।
ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਰ ਨੂੰ ਕਿਹਾ, ਤੂੰ ਜ਼ੁਲਮੀ ਹੈ,
ਧੰਨ ਮੇਰੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਬਾਬਰ ਨੂੰ ਕਿਹਾ, ਤੂੰ ਜ਼ੁਲਮੀ ਹੈ,
ਤੂੰ ਅੱਤਿਆਚਾਰੀ ਹੈ, ਤੂੰ ਜ਼ੁਲਮ ਕਰਦਾ ਪਿਆ ਹੈ, ਤੂੰ ਗਰੀਬਾਂ ਨੂੰ, ਮਜ਼ਲੂਮਾਂ ਨੂੰ ਸਜ਼ਾ ਦਿੱਤੀ ਹੋਈ ਹੈ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ, ਤੇ ਜਿਹੜੇ ਅਮੀਰ ਨੇ, ਜਿਹੜੇ ਤਕੜੇ ਨੇ, ਜਿਹੜੇ ਗੁੰਡਾਗਰਦੀ ਕਰਦੇ ਪਏ ਨੇ, ਜਿਹੜੇ ਲੋਕਾਂ ਨੂੰ ਮਾਰਦੇ ਪਏ ਨੇ, ਕਾਤਲ ਕਰਦੇ ਪਏ ਨੇ, ਉਹਨਾਂ ਲੋਕਾਂ ਨੂੰ ਤਾਂ ਬਾਹਰ ਰੱਖਿਆ ਹੋਇਆ,
ਤੂੰ ਅਤਿਆਚਾਰੀ ਹੈ, ਤੂੰ ਜ਼ੁਲਮ ਕਰਦਾ ਪਿਆ ਹੈ, ਗਰੀਬਾਂ ਨੂੰ, ਮਜ਼ਲੂਮਾਂ ਨੂੰ ਸਜ਼ਾ ਦਿੱਤੀ ਹੋਈ ਹੈ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ, ਤੇ ਜਿਹੜੇ ਅਮੀਰ ਨੇ, ਜਿਹੜੇ ਤਕੜੇ ਨੇ, ਜਿਹੜੇ ਗੁੰਡਾਗਰਦੀ ਕਰਦੇ ਪਏ ਨੇ, ਜਿਹੜੇ ਲੋਕਾਂ ਨੂੰ ਮਾਰਦੇ ਪਏ ਨੇ, ਕਾਤਲ ਕਰਦੇ ਪਏ ਨੇ, ਉਹਨਾਂ ਲੋਕਾਂ ਨੂੰ ਤਾਂ ਬਾਹਰ ਰੱਖਿਆ ਹੋਇਆ,
ਉਹਨਾਂ ਦੇ ਸਹਾਰੇ ਤੂੰ ਆਪਣਾ ਢਿੱਡ ਪਾਲਦਾ ਪਿਆ।
ਉਹਨਾਂ ਦੇ ਸਹਾਰੇ ਤੂੰ ਆਪਣਾ ਢਿੱਡ ਪਾਲਦਾ ਪਿਆ।
ਜਦੋਂ ਇਸ ਤਰ੍ਹਾਂ ਮੇਰੇ ਬਾਬੇ ਨਾਨਕ ਨੇ ਸੱਚ ਕਿਹਾ, ਗੁਰਮੁਖ ਪਿਆਰਿਓ, ਬਾਬਰ ਨੂੰ ਕੁਝ ਮਿਰਚਾਂ ਲੱਗੀਆਂ, ਕਿਉਂਕਿ ਸੱਚ ਤੇ ਕੱਚ ਜਿਹੜਾ ਤਿੱਖਾ ਬਹੁਤ ਹੁੰਦਾ ਗੁਰਮੁਖ, ਚੁਭਦਾ ਬਹੁਤ ਛੇਤੀ ਹੈ।
ਜਦੋਂ ਇਸ ਤਰ੍ਹਾਂ ਮੇਰੇ ਬਾਬੇ ਨਾਨਕ ਨੇ ਸੱਚ ਕਿਹਾ, ਗੁਰਮੁਖ ਪਿਆਰਿਓ, ਬਾਬਰ ਨੂੰ ਕੁਝ ਮਿਰਚਾਂ ਲੱਗੀਆਂ, ਸੱਚ ਤੇ ਕੱਚ ਜਿਹੜਾ ਤਿੱਖਾ ਬਹੁਤ ਹੁੰਦਾ, ਚੁਭਦਾ ਬਹੁਤ ਛੇਤੀ ਹੈ।
ਬਾਬੇ ਨਾਨਕ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ।
ਬਾਬੇ ਨਾਨਕ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ।
ਬਾਬੇ ਨਾਨਕ ਨੂੰ ਗੁਰਮੁਖ ਪਿਆਰਿਓ ਜੇਲ੍ਹ ਦੇ ਵਿੱਚ ਬੰਦ ਕੀਤਾ ਤੇ ਭਾਈ ਮਰਦਾਨਾ ਨਾਲ ਹੈ।
ਬਾਬੇ ਨਾਨਕ ਨੂੰ ਗੁਰਮੁਖ ਪਿਆਰਿਓ ਜੇਲ੍ਹ ਦੇ ਵਿੱਚ ਬੰਦ ਕੀਤਾ ਤੇ ਭਾਈ ਮਰਦਾਨਾ ਨਾਲ ਹੈ।
ਕਹਿੰਦਾ ਬਾਬਾ ਤੈਨੂੰ ਕੀ ਲੋੜ ਪਈ ਸੀ ਇੰਨਾ ਸੱਚ ਬੋਲਣ ਦੀ?
ਕਹਿੰਦਾ ਬਾਬਾ ਕੀ ਲੋੜ ਪਈ ਸੀ ਇੰਨਾ ਸੱਚ ਬੋਲਣ ਦੀ?
ਆ ਵੇਖ ਆਪਣੇ ਹੱਥ ਦੇ ਵਿੱਚ ਚੱਕੀ ਫੜਾ ਦਿੱਤੀ, ਹੁਣ ਚਲਾਈ ਚੱਲ ਚੱਕੀ, ਪੀਸੀ ਚੱਲ ਇੱਥੇ ਆਟਾ,
ਆ ਵੇਖ ਆਪਣੇ ਹੱਥ ਦੇ ਵਿੱਚ ਚੱਕੀ ਫੜਾ ਦਿੱਤੀ, ਹੁਣ ਚਲਾਈ ਚੱਲ ਚੱਕੀ, ਚੱਲ ਇੱਥੇ ਆਟਾ,
ਪੀਹ ਜਾ ਕਣਕ ਇੱਥੇ,
ਪੀਹ ਜਾ ਕਣਕ ਇੱਥੇ,
ਮਾਰੀ ਜਾ ਪੱਥਰ ਦੇ ਨਾਲ ਮੱਥਾ।
ਮਾਰੀ ਜਾ ਪੱਥਰ ਦੇ ਨਾਲ ਮੱਥਾ।
ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆ,
ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆ,
ਜੇ ਆਪਾਂ
ਜੇ ਆਪਾਂ
ਕਰਤਾਰ ਦੇ ਵਾਹਿਗੁਰੂ ਦੇ ਨੌਕਰ ਬਣ ਕੇ ਨਹੀਂ ਸੱਚ ਬੋਲਾਂਗੇ ਤੇ ਫਿਰ ਬੋਲਾਂਗੇ ਕਦੋਂ?
ਕਰਤਾਰ ਦੇ ਵਾਹਿਗੁਰੂ ਦੇ ਨੌਕਰ ਬਣ ਕੇ ਨਹੀਂ ਸੱਚ ਬੋਲਾਂਗੇ ਤੇ ਫਿਰ ਬੋਲਾਂਗੇ।
ਅਸੀਂ ਦੁਨੀਆ ਦੇ ਬਾਦਸ਼ਾਹ, ਦੁਨੀਆ ਦੇ ਰਾਜੇ ਦੇ ਨੌਕਰ ਨਹੀਂ ਆ, ਅਸੀਂ ਤੇ ਉਸ ਨਿਰੰਕਾਰ ਦੇ ਨੌਕਰ ਹਾਂ।
ਅਸੀਂ ਦੁਨੀਆ ਦੇ ਬਾਦਸ਼ਾਹ, ਦੁਨੀਆ ਦੇ ਰਾਜੇ ਦੇ ਨੌਕਰ ਨਹੀਂ ਆ, ਅਸੀਂ ਤੇ ਉਸ ਨਿਰੰਕਾਰ ਦੇ ਨੌਕਰ ਹਾਂ।
ਜਿੱਦਾਂ ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਹਮ ਚਾਕਰ ਗੋਬਿੰਦ ਕੇ।
ਜਿੱਦਾਂ ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਹਮ ਚਾਕਰ ਗੋਬਿੰਦ ਕੇ।
ਅਸੀਂ ਚਾਕਰੀ ਗੋਬਿੰਦ ਦੀ ਕਰਦੇ ਹਾਂ, ਅਸੀਂ ਚਾਕਰੀ ਗੁਰੂ ਨਾਨਕ ਦੀ ਕਰਦੇ ਹਾਂ, ਅਸੀਂ ਚਾਕਰੀ ਉਸ ਮਾਲਕ ਦੀ ਕਰਦੇ ਹਾਂ ਕਿ ਜਿਹੜਾ ਮਾਲਕ ਸਾਰੀ ਦੁਨੀਆ ਦਾ ਰਾਖਾ ਹੈ, ਸਾਰੀ ਦੁਨੀਆ ਦਾ ਪ੍ਰਤਪਾਲਕ ਹੈ।
ਚਾਕਰੀ ਗੋਬਿੰਦ ਦੀ ਕਰਦੇ ਆ, ਅਸੀਂ ਚਾਕਰੀ ਗੁਰੂ ਨਾਨਕ ਦੀ ਕਰਦੇ ਆ, ਅਸੀਂ ਚਾਕਰੀ ਉਸ ਮਾਲਕ ਦੀ ਕਰਦੇ ਆ ਕਿ ਜਿਹੜਾ ਮਾਲਕ ਸਾਰੀ ਦੁਨੀਆ ਦਾ ਰਾਖਾ ਹੈ, ਸਾਰੀ ਦੁਨੀਆ ਦਾ ਪ੍ਰਤਪਾਲਕ ਹੈ।
ਗੁਰੂ ਨਾਨਕ ਸਾਹਿਬ ਜੀ ਨੂੰ ਭਾਈ ਮਰਦਾਨਾ ਕਹਿੰਦਾ ਹੁਣ ਫਿਰ ਚਲਾਈ ਚੱਲ ਚੱਕੀ।
ਗੁਰੂ ਨਾਨਕ ਸਾਹਿਬ ਜੀ ਨੂੰ ਭਾਈ ਮਰਦਾਨਾ ਕਹਿੰਦਾ ਹੁਣ ਚਲਾਈ ਚੱਲ ਚੱਕੀ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆ ਕਿਉਂ ਫਿਕਰ ਕਰਦਾ?
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆ ਫਿਕਰ ਕਰਦਾ,
ਉਹ ਮੇਰਾ ਮਾਲਕ ਆਪਣੀ ਇੱਥੇ ਵੀ ਮਦਦ ਕਰੇਗਾ, ਉਹ ਮੇਰਾ ਮਾਲਕ ਆਪਾਂ ਨੂੰ ਇੱਥੇ ਵੀ ਰਿਜ਼ਕ ਦੇਗਾ।
ਉਹ ਮੇਰਾ ਮਾਲਕ ਆਪਣੀ ਇੱਥੇ ਵੀ ਮਦਦ ਕਰੇਗਾ, ਉਹ ਮੇਰਾ ਮਾਲਕ ਆਪਾਂ ਨੂੰ ਇੱਥੇ ਵੀ ਰਿਜ਼ਕ ਦੇਗਾ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ।
ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆ ਤੂੰ ਆਪਣੀ ਰਸਨਾ ਤੋਂ ਇੱਕ ਗਿਲ ਪਿਆਰ ਦੇ ਨਾਲ ਬੋਲ ਸਤ ਕਰਤਾਰ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆ ਆਪਣੀ ਰਸਨਾ ਤੋਂ ਇੱਕ ਗੱਲ ਪਿਆਰ ਦੇ ਨਾਲ ਬੋਲ ਸਤ ਕਰਤਾਰ, ਆਖੋ ਸਤਨਾਮ।
ਆਖੋ ਸਤਨਾਮ। ਭਾਈ ਮਰਦਾਨਾ ਸਤ ਕਰਤਾਰ ਕਹਿੰਦਾ ਜੀ, ਸੱਚ ਜਾਣਿਓ ਮਾਮੋ, ਗੁਰੂ ਨਾਨਕ ਦੇਵ ਮਹਾਰਾਜ ਅਤੇ ਭਾਈ ਮਰਦਾਨੇ ਦੀ ਚੱਕੀ ਚੱਲ ਰਹੀ ਹੈ,
ਭਾਈ ਮਰਦਾਨਾ ਸਤ ਕਰਤਾਰ ਕਹਿੰਦਾ ਜੀ, ਸੱਚ ਜਾਣਿਓ ਮਾਮੋ, ਗੁਰੂ ਨਾਨਕ ਦੇਵ ਮਹਾਰਾਜ ਅਤੇ ਭਾਈ ਮਰਦਾਨੇ ਦੀ ਚੱਕੀ ਚੱਲ ਰਹੀ ਹੈ,
ਚੱਕੀ ਚੱਲ ਰਹੀ ਹੈ, ਘੁਮਾਉਣ ਦੀ ਲੋੜ ਨਹੀਂ।
ਚੱਕੀ ਚੱਲ ਰਹੀ ਹੈ, ਘੁਮਾਉਣ ਦੀ ਲੋੜ ਨਹੀਂ।
ਅੱਜ ਦੇ ਬਾਬੇ ਤੇ ਮੰਨਦੇ ਨਹੀਂ ਨਾ ਕਰਾਮਾਤ ਨੂੰ, ਅੱਜ ਦੇ ਪ੍ਰਚਾਰਕ ਤੇ ਕਹਿੰਦੇ ਨੇ ਕਰਾਮਾਤ ਹੈ ਹੀ ਕੋਈ ਨਹੀਂ, ਸ਼ਕਤੀ ਹੈ ਹੀ ਕੋਈ ਨਹੀਂ।
ਅੱਜ ਦੇ ਬਾਬੇ ਤੇ ਮੰਨਦੇ ਨਹੀਂ ਨਾ ਕਰਾਮਾਤ ਨੂੰ, ਅੱਜ ਦੇ ਪ੍ਰਚਾਰਕ ਤੇ ਕਹਿੰਦੇ ਨੇ ਕਰਾਮਾਤ ਹੈ ਹੀ ਕੋਈ, ਸ਼ਕਤੀ ਹੈ ਹੀ ਕੋਈ ਨਹੀਂ।
ਨਹੀਂ, ਲਾਤੋਂ ਕਾ ਭੂਤ ਬਾਤੋਂ ਸੇ ਨਹੀਂ ਮਾਨਤਾ, ਲਾਤੋਂ ਸੇ ਹੀ ਮਾਨਤਾ ਹੈ।
ਲਾਤੋਂ ਕਾ ਭੂਤ ਬਾਤੋਂ ਸੇ ਨਹੀਂ ਮਾਨਤਾ, ਲਾਤੋਂ ਸੇ ਹੀ ਮਾਨਤਾ।
ਜੇ ਵਿਗੜਿਆ ਹੋਇਆ ਭੂਤ ਮੰਤਰਾਂ ਦੇ ਨਾਲ ਸਿੱਧਾ ਨਹੀਂ ਨਾ ਹੁੰਦਾ ਹੁੰਦਾ ਤਾਂ ਡਾਂਗ ਦੇ ਨਾਲ ਸਿੱਧਾ ਹੁੰਦਾ ਹੁੰਦਾ ਹੈ।
ਵਿਗੜਿਆ ਹੋਇਆ ਭੂਤ ਮੰਤਰਾਂ ਦੇ ਨਾਲ ਸਿੱਧਾ ਨਹੀਂ ਨਾ ਹੁੰਦਾ ਹੁੰਦਾ, ਡਾਂਗ ਦੇ ਨਾਲ ਸਿੱਧਾ ਹੁੰਦਾ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਥੇ ਸਤ ਕਰਤਾਰ ਕੇ ਮਰਦਾਨੇ ਨੂੰ ਕਿਹਾ, ਮਰਦਾਨਿਆ ਸਤ ਕਰਤਾਰ ਬੋਲ ਚੱਕੀ ਚੱਲੇਗੀ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਥੇ ਸਤ ਕਰਤਾਰ ਕੇ ਮਰਦਾਨੇ ਨੂੰ ਕਿਹਾ, ਮਰਦਾਨਿਆ ਸਤ ਕਰਤਾਰ ਬੋਲ ਚੱਲੇਗੀ,
ਤੇ ਬਾਬੇ ਨਾਨਕ ਦੀ ਤੇ ਮਰਦਾਨੇ ਦੀ ਚੱਕੀ ਚੱਲਦੀ ਪਈ ਹੈ।
ਤੇ ਬਾਬੇ ਨਾਨਕ ਦੀ ਤੇ ਮਰਦਾਨੇ ਦੀ ਚੱਕੀ ਚੱਲਦੀ ਪਈ ਹੈ।
ਮੇਰਾ ਬਾਬਾ ਨਾਨਕ ਭਰ ਭਰ ਮੁੱਠੀ
ਮੇਰਾ ਬਾਬਾ ਨਾਨਕ ਭਰ ਭਰ ਮੁੱਠੀ
ਕਣਕ ਦੀ ਪਾ ਰਿਹਾ ਹੈ,
ਪਾ ਰਿਹਾ,
ਮੇਰਾ ਬਾਬਾ ਨਾਨਕ ਚੋਜ ਕਰ ਰਿਹਾ ਹੈ।
ਮੇਰਾ ਬਾਬਾ ਨਾਨਕ ਚੋਜ ਕਰ ਰਿਹਾ ਹੈ।
ਤੇ ਗੁਰਮੁਖ ਪਿਆਰਿਓ ਪਹਿਰੇਦਾਰ ਵੇਖਦੇ ਨੇ, ਵਾਹ ਕਮਾਲ ਹੋ ਗਈ।
ਤੇ ਗੁਰਮੁਖ ਪਿਆਰਿਓ ਪਹਿਰੇਦਾਰ ਵੇਖਦੇ ਨੇ, ਵਾਹ ਕਮਾਲ ਹੋ ਗਈ।
ਵੀ ਕੈਸਾ ਬਾਬਾ ਹੈ, ਕੈਸਾ ਫਕੀਰ ਹੈ, ਕੈਸਾ ਇਹ ਰੱਬ ਦਾ ਪਿਆਰਾ ਹੈ, ਜਿਹਨੂੰ ਚੱਕੀ ਚਲਾਉਣ ਦੀ ਲੋੜ ਨਹੀਂ, ਉਹ ਤੇ ਚੱਕੀ ਉਹਦੀ ਆਪ ਦੀ ਆਪ ਚੱਲਦੀ ਪਈ ਹੈ। ਹੋਰ ਜਿੰਨੇ ਕੈਦੀ ਨੇ ਉਹਨਾਂ ਨੂੰ ਚੱਕੀ ਚਲਾਉਣੀ ਪੈ ਰਹੀ ਹੈ। ਬਾਬਰ ਦੇ ਦਰਬਾਰ ਦੇ ਵਿੱਚ ਜਾ ਕੇ ਦੱਸਿਆ, ਐ ਬਾਬਰ, ਐ ਬਾਦਸ਼ਾਹ, ਤੇਰੇ ਦਰਬਾਰ ਦੇ ਵਿੱਚ ਕੋਈ ਐਸਾ ਫਕੀਰ, ਐਸਾ ਕੋਈ ਅੱਲਾ ਦਾ ਪਿਆਰਾ ਹੈ ਕਿ ਮਸਤਾਨਾ ਜਿਹਾ ਹੈ, ਉਹਦੀ ਚੱਕੀ ਆਪ ਦੇ ਆਪ ਚੱਲਦੀ ਪਈ ਹੈ, ਅਸੀਂ ਅੱਖਾਂ ਦੇ ਨਾਲ ਵੇਖਿਆ। ਸੱਚ ਜਾਣਿਓ ਗੁਰਮੁਖੋ, ਬਾਬਰ ਨੂੰ ਖੁਦ ਚੱਲ ਕੇ ਆਪਣਾ ਸਿੰਘਾਸਨ ਛੱਡ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਉਣਾ ਪਿਆ। ਵੇਖਿਆ ਅੱਖਾਂ ਦੇ ਨਾਲ ਚੱਕੀ ਚੱਲਦੀ ਪਈ ਹੈ। ਤੇ ਉਹ ਬਾਬਰ ਜਿਹਨੇ ਬਾਬੇ ਨਾਨਕ ਨੂੰ ਫੜ ਕੇ ਕੈਦਖਾਨੇ ਪਾਇਆ, ਉਹ ਬਾਬਰ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਡਿੱਗ ਪਿਆ। ਬਾਬਾ, ਮੈਂ ਗੁਨਾਹਗਾਰ ਹਾਂ, ਮੈਂ ਭੁੱਲਣ ਹਾਰ ਹਾਂ, ਭੁੱਲਣ ਅੰਦਰ ਸਭ ਅਭੁੱਲ ਗੁਰੂ ਕਰਤਾਰ, ਤੂੰ ਅਭੁੱਲ ਹੈ, ਅਸੀਂ ਭੁੱਲਣ ਵਾਲੇ ਹਾਂ, ਅਸੀਂ ਕੁਕਰਮੀ ਹਾਂ, ਅਸੀਂ ਬੇਸਮਝ ਲੋਕ ਹਾਂ, ਸਾਨੂੰ ਸਮਝ ਨਹੀਂ ਹੈ, ਸਾਨੂੰ ਨਹੀਂ ਪਤਾ ਵੀ ਰੱਬ ਦਾ ਪਿਆਰਾ ਕੌਣ ਹੈ। ਤੇ ਅੱਜ ਤੁਸੀਂ ਤੁਹਾਡੀ ਕਰਾਮਾਤ ਨੇ, ਤੁਹਾਡੀ ਸ਼ਕਤੀ ਨੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਤੇ ਬਹੁਤ ਵੱਡਾ ਗੁਨਾਹ, ਬਹੁਤ ਵੱਡਾ ਪਾਪ ਕਰ ਬੈਠਾ ਹੈ। ਬਾਬਾ, ਮੇਰੇ ਲਈ ਕੀ ਹੁਕਮ ਹੈ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਓਏ ਤੂੰ ਜ਼ੁਲਮ ਕਰਦਾ ਪਿਆ, ਤੂੰ ਪਾਪ ਕਰਦਾ ਪਿਆ। ਜੇਕਰ ਤੂੰ ਸਾਡੀ ਖੁਸ਼ੀ ਚਾਹੁੰਦਾ ਹੈ, ਸਾਡਾ ਆਸ਼ੀਰਵਾਦ ਚਾਹੁੰਦਾ ਹੈ, ਤੇ ਫਿਰ ਇਉਂ ਕਰ, ਆ ਜਿੰਨੇ ਬੇਕਸੂਰ ਤੈਂ ਕੈਦ ਕੀਤੇ ਹੋਏ ਨੇ, ਇਹਨਾਂ ਤੋਂ ਕੰਮ ਲੈ ਰਿਹਾ, ਇਹਨਾਂ ਨੂੰ ਕੁੱਟ ਮਾਰ ਰਿਹਾ, ਸਾਡੇ ਆਖੇ ਲੱਗ ਇਹਨਾਂ ਨੂੰ ਛੱਡ ਦੇ, ਰਿਹਾ ਕਰ ਦੇ। ਗੁਰਮੁਖੋ, ਕਹਿੰਦੇ ਨਾ ਜਿਹਦੇ ਬੋਲਾਂ ਦੇ ਵਿੱਚ ਤਾਕਤ ਹੋਵੇ, ਦੁਨੀਆ ਘਾਇਲ ਹੋ ਜਾਂਦੀ ਹੈ ਉਹਨਾਂ ਦੇ ਬੋਲ ਸੁਣ ਕੇ। ਮੇਰੇ ਬਾਬੇ ਨੇ ਸਹਿਜ ਸੁਭਾਅ ਬਚਨ ਆਖਿਆ, ਸਾਡੀ ਖੁਸ਼ੀ ਚਾਹੁੰਦਾ ਹੈ, ਇਹਨਾਂ ਨੂੰ ਛੱਡ ਦੇ ਗਰੀਬੜਿਆਂ ਨੂੰ, ਇਹਨਾਂ ਦਾ ਕਸੂਰ ਨੂੰ ਕੋਈ ਨਹੀਂ, ਇਹਨਾਂ ਦਾ ਜ਼ੁਲਮ ਨਾ ਕਰ ਇਹਨਾਂ ਤੇ।
ਗੁਰੂ ਨਾਨਕ ਸਾਹਿਬ ਜੀ ਦਾ ਬਚਨ ਮੰਨ ਕੇ ਰਿਹਾ ਕਰਨਾ ਪਿਆ, ਛੱਡਣਾ ਪਿਆ।
ਗੁਰੂ ਨਾਨਕ ਸਾਹਿਬ ਜੀ ਦਾ ਬਚਨ ਮੰਨ ਕੇ ਰਿਹਾ ਕਰਨਾ ਪਿਆ, ਛੱਡਣਾ ਪਿਆ।
ਇੱਥੇ ਅਸੀਂ ਛੇਵੇਂ ਪਾਤਸ਼ਾਹ ਜੀ ਦਾ ਜ਼ਿਕਰ ਕਰਦੇ ਹਾਂ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜੇ ਰਿਹਾ ਕਰਾਏ।
ਇੱਥੇ ਅਸੀਂ ਛੇਵੇਂ ਪਾਤਸ਼ਾਹ ਜੀ ਦਾ ਜ਼ਿਕਰ ਕਰਦੇ ਹਾਂ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬਵੰਜਾ ਰਾਜੇ ਰਿਹਾ ਕਰਾਏ।
ਕਿਤੇ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਪੜ੍ਹ ਕੇ ਦੇਖੋ, ਮੇਰੇ ਬਾਬੇ ਨਾਨਕ ਨੇ ਵੀ ਰਿਹਾ ਕਰਾਏ।
ਕਿਤੇ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਪੜ੍ਹ ਕੇ ਦੇਖੋ, ਮੇਰੇ ਬਾਬੇ ਨਾਨਕ ਨੇ ਵੀ ਰਿਹਾ ਕਰਾਇਆ।
ਇੱਥੇ ਬਸ ਨਹੀਂ, ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਪੜ੍ਹ ਕੇ ਵੇਖੋ।
ਇੱਥੇ ਬਸ ਨਹੀਂ, ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਪੜ੍ਹ ਕੇ ਵੇਖੋ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਬੇਕਸੂਰ ਕੈਦੀ, ਉਹ ਲੋਕ ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ ਸੀ, ਉਹਨਾਂ ਲੋਕਾਂ ਨੂੰ ਰਿਹਾ ਕਰਾਇਆ।
ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਬੇਕਸੂਰ ਕੈਦੀ, ਉਹ ਲੋਕ ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ ਸੀ, ਉਹਨਾਂ ਲੋਕਾਂ ਨੂੰ ਰਿਹਾ ਕਰਾਇਆ। ਕਿਉਂ?
ਕਿਉਂ?
ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕ ਕੋਈ।
ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੇ ਕੋਈ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਰਿਹਾ ਕਰਾਇਆ ਜੀ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਰਿਹਾ ਕਰਾਇਆ ਜੀ।
ਤੇ ਬਾਬਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਡਿੱਗ ਕੇ ਮਾਫੀ ਮੰਗੀ, ਪਾਤਸ਼ਾਹ ਮੈਨੂੰ ਮਾਫ ਕਰੇ,
ਤੇ ਬਾਬਰ ਨੇ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਤੇ ਡਿੱਗ ਕੇ ਮਾਫੀ ਮੰਗੀ, ਪਾਤਸ਼ਾਹ ਮੈਨੂੰ ਮਾਫ ਕਰ,
ਮੈਂ ਅੱਜ ਤੋਂ ਬਾਅਦ ਕਿਸੇ ਵੀ ਫਕੀਰ ਨੂੰ ਆਪਣੇ ਕੈਦਖਾਨੇ ਨਹੀਂ ਪਾਵਾਂਗਾ,
ਅੱਜ ਤੋਂ ਬਾਅਦ ਕਿਸੇ ਵੀ ਫਕੀਰ ਨੂੰ ਆਪਣੇ ਕੈਦਖਾਨੇ ਨਹੀਂ ਪਾਵਾਂਗਾ,
ਕਿਸੇ ਫਕੀਰ ਨੂੰ ਮੈਂ ਤੰਗ ਨਹੀਂ ਕਰਾਂਗਾ, ਪਰੇਸ਼ਾਨ ਨਹੀਂ ਕਰਾਂਗਾ।
ਫਕੀਰ ਨੂੰ ਮੈਂ ਤੰਗ ਨਹੀਂ ਕਰਾਂਗਾ, ਪਰੇਸ਼ਾਨ ਨਹੀਂ ਕਰਾਂਗਾ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਬਾਬਰ
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਬਾਬਰ
ਲੋਕਾਂ ਦਾ ਭਲਾ ਕਰਿਆ ਕਰ, ਗਰੀਬ ਲੋਕਾਂ ਤੇ ਤਰਸ ਖਾਇਆ ਕਰ।
ਲੋਕਾਂ ਦਾ ਭਲਾ ਕਰਿਆ ਕਰ, ਗਰੀਬ ਲੋਕਾਂ ਤੇ ਤਰਸ ਖਾਇਆ ਕਰ,
ਸੱਚ ਜਾਣੀ ਜਿਹੋ ਜਿਹਾ ਤੂੰ ਬੀਜੇਂਗਾ ਨਾ, ਉਹੋ ਜਿਹਾ ਤੈਨੂੰ ਵੱਢਣਾ ਪੈਣਾ ਹੈ।
ਸੱਚ ਜਾਣੀ ਜਿਹੋ ਜਿਹਾ ਤੂੰ ਬੀਜੇਂਗਾ ਨਾ, ਉਹੋ ਜਿਹਾ ਤੈਨੂੰ ਵੱਢਣਾ ਪੈਣਾ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਦੱਸ ਦਿੱਤਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਪ੍ਰਤੱਖ ਦਿਖਾ ਦਿੱਤਾ ਵੀ ਸੱਚ ਜਾਣੀ ਐ ਬਾਬਰ, ਉਸ ਮੇਰੇ ਖੁਦਾ ਦੀ, ਉਸ ਮੇਰੇ ਅੱਲਾਹ ਤਾਲਾ ਦੀ ਚੱਕੀ ਚੱਲਦੀ ਜ਼ਰੂਰ ਹੈ, ਪਰ ਬੜੀ ਹੌਲੀ ਚੱਲਦੀ ਹੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਦੱਸ ਦਿੱਤਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਪ੍ਰਤੱਖ ਦਿਖਾ ਦਿੱਤਾ ਸੱਚ ਜਾਣੀ ਐ ਬਾਬਰ, ਉਸ ਮੇਰੇ ਖੁਦਾ ਦੀ, ਉਸ ਮੇਰੇ ਅੱਲਾਹ ਤਾਲਾ ਦੀ ਚੱਕੀ ਚੱਲਦੀ ਜ਼ਰੂਰ ਹੈ, ਪਰ ਬੜੀ ਹੌਲੀ ਚੱਲਦੀ ਹੈ, ਸੱਚੀ ਆਟਾ ਬਹੁਤ ਬਰੀਕ ਪੀਂਦੀ ਹੈ,
ਸੱਚੀ ਆਟਾ ਬਹੁਤ ਬਰੀਕ ਪੀਂਦੀ ਹੈ, ਆਟਾ ਬਹੁਤ ਬਰੀਕ ਪੀਂਦੀ ਹੈ।
ਆਟਾ ਬਹੁਤ ਬਰੀਕ ਪੀਂਦੀ ਹੈ।
ਪਾਪ ਜਿੰਨੇ ਮਰਜ਼ੀ ਕਰ ਲੈ, ਕੁਕਰਮ ਜਿੰਨੇ ਮਰਜ਼ੀ ਕਰ ਲੈ, ਪਰ ਜਦੋਂ ਤੇਰੀ ਵਾਰੀ ਆਏਗੀ ਨਾ, ਉਦੋਂ ਚੀਕਾਂ ਨਾ ਮਾਰੀ,
ਪਾਪ ਜਿੰਨੇ ਮਰਜ਼ੀ ਕਰ ਲੈ, ਕਰਮ ਜਿੰਨੇ ਮਰਜ਼ੀ ਕਰ ਲੈ, ਪਰ ਜਦੋਂ ਤੇਰੀ ਵਾਰੀ ਆਏਗੀ ਨਾ, ਉਦੋਂ ਚੀਕਾਂ ਨਾ ਮਾਰੀ,
ਉਦੋਂ ਫਿਰ ਚਿੰਗਾੜਾ ਨਾ ਮਾਰੀ, ਉਦੋਂ ਫਿਰ ਹਾਏ ਵੂਹ ਦੀਆਂ ਦੁਹਾਈਆਂ ਨਾ ਦੇਈਂ, ਉਦੋਂ ਫਿਰ ਤਰਲੇ ਨਾ ਲਈਂ, ਉਦੋਂ ਫਿਰ ਤੈਨੂੰ ਕਿਸੇ ਨੇ ਬਖਸ਼ਣਾ ਨਹੀਂ ਹੈ।
ਉਦੋਂ ਚਿੰਗਾੜਾ ਨਾ ਮਾਰੀ, ਉਦੋਂ ਫਿਰ ਹਾਏ ਮੂੰਹ ਦੀਆਂ ਦੁਹਾਈਆਂ ਨਾ ਦੇਈਂ, ਉਦੋਂ ਫਿਰ ਤਰਲੇ ਨਾ ਲਈਂ, ਉਦੋਂ ਫਿਰ ਤੈਨੂੰ ਕਿਸੇ ਨੇ ਬਖਸ਼ਣਾ ਨਹੀਂ।
ਗੁਰਮੁਖੋ, ਇਹ ਉਪਦੇਸ਼ ਇਕੱਲਾ ਬਾਬਰ ਦੇ ਲਈ ਨਹੀਂ ਹੈ, ਇਹ ਉਪਦੇਸ਼ ਤੁਹਾਡੇ ਵਾਸਤੇ, ਮੇਰੇ ਵਾਸਤੇ ਵੀ ਹੈ।
ਗੁਰਮੁਖੋ, ਇਹ ਉਪਦੇਸ਼ ਕੱਲਾ ਬਾਬਰ ਦੇ ਲਈ ਨਹੀਂ ਹੈ, ਇਹ ਉਪਦੇਸ਼ ਤੁਹਾਡੇ ਵਾਸਤੇ, ਮੇਰੇ ਵਾਸਤੇ ਵੀ ਹੈ।
ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਜਾਏ।
ਖੇਤ ਸਰੀਰ ਜੋ ਬੀਜੀਐ ਸੋ ਖਲੋਆ ਜਾਏ, ਕਿਸੇ ਦਾ ਮਾੜਾ ਨਾ ਕਰੀਏ,
ਕਿਸੇ ਦਾ ਮਾੜਾ ਨਾ ਕਰੀਏ, ਕਿਸੇ ਦਾ ਬੁਰਾ ਨਾ ਕਰੀਏ।
ਕਿਸੇ ਦਾ ਬੁਰਾ ਨਾ ਕਰੀਏ।
ਸੱਚ ਜਾਣਿਓ, ਇਹ ਪਤਾ ਨਹੀਂ ਕਿੰਨਾ ਕੁ ਦੁੱਗਣਾ ਤਿੱਗਣਾ ਹੋ ਕੇ ਵਾਪਸ ਕਰਨਾ ਪਵੇ।
ਸੱਚ ਜਾਣਿਓ, ਇਹ ਪਤਾ ਨਹੀਂ ਕਿੰਨਾ ਕੁ ਤਿੱਗਣਾ ਹੋ ਕੇ ਵਾਪਸ ਕਰਨਾ ਪਵੇ।
ਕਿਉਂਕਿ ਜਿਹੋ ਜਿਹਾ ਅਸੀਂ ਬੀਜਾਂਗੇ ਨਾ, ਜਿਹੋ ਜਿਹਾ ਅਸੀਂ ਕਰਮ ਕਰਾਂਗੇ, ਉਹੋ ਜਿਹਾ ਭਾਈ ਸਾਨੂੰ ਵੱਢਣਾ ਪੈਣਾ ਹੈ।
ਜਿਹੋ ਜਿਹਾ ਅਸੀਂ ਬੀਜਾਂਗੇ ਨਾ, ਜਿਹੋ ਜਿਹਾ ਅਸੀਂ ਕਰਮ ਕਰਾਂਗੇ, ਉਹੋ ਜਿਹਾ ਭਾਈ ਸਾਨੂੰ ਵੱਢਣਾ ਪੈਣਾ।
ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ, ਬਾਬੇ ਨਾਨਕ ਦੇ ਘਰ ਦੇ ਨਾਲ ਜੁੜੀਏ।
ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ, ਬਾਬੇ ਨਾਨਕ ਦੇ ਘਰ ਦੇ ਨਾਲ ਜੁੜੀਏ।
ਸੱਚ ਜਾਣਿਓ, ਮੇਰੇ ਬਾਬੇ ਨਾਨਕ ਦੀ ਉਹ ਕਲਾਮ,
ਸੱਚ ਜਾਣਿਓ, ਮੇਰੇ ਬਾਬੇ ਨਾਨਕ ਦੀ ਉਹ ਕਲਾਮ,
ਉਹ ਬਾਣੀ, ਉਹ ਰੱਬੀ ਇਲਮ ਤੁਹਾਡੇ ਸਾਹਮਣੇ ਹੈ।
ਉਹ ਬਾਣੀ, ਉਹ ਰੱਬੀ ਇਲਮ ਤੁਹਾਡੇ ਸਾਹਮਣੇ ਹੈ।
ਉਹ ਧੁਰ ਕੀ ਬਾਣੀ ਤੁਹਾਡੇ ਸਾਹਮਣੇ ਹੈ, ਜਿਹੜੀ ਇੱਕ ਨਹੀਂ, ਦੋ ਨਹੀਂ, ਸਾਡੇ ਵਰਗੇ ਪਤਾ ਨਹੀਂ ਕਿੰਨਿਆਂ ਕੁ ਨੂੰ ਤਾਰਿਆ ਹੈ।
ਉਹ ਧੁਰ ਕੀ ਬਾਣੀ ਤੁਹਾਡੇ ਸਾਹਮਣੇ ਹੈ, ਜਿਹੜੀ ਇੱਕ ਨਹੀਂ, ਦੋ ਨਹੀਂ, ਸਾਡੇ ਵਰਗੇ ਪਤਾ ਨਹੀਂ ਕਿੰਨਿਆਂ ਨੂੰ ਤਾਰਿਆ।
ਮੇਰੇ ਹਜ਼ੂਰ ਕਹਿੰਦੇ, ਮੈਂ ਮੂਰਖ ਕੀ
ਮੇਰੇ ਹਜ਼ੂਰ ਕਹਿੰਦੇ, ਮੈਂ ਮੂਰਖ ਕੀ
ਕੇਤਕ ਬਾਤ ਹੈ,
ਕੇਤਕ ਬਾਤ,
ਕੋਟ ਅਪਰਾਧੀ ਤਰਿਆ ਰੇ।
ਕੋਟ ਅਪਰਾਧੀ ਤਰਿਆ ਰੇ।
ਮੇਰੇ ਵਰਗੇ ਅਪਰਾਧੀਆਂ ਦੀ ਕੀ ਗੱਲ ਕਰਦੇ ਹੋ?
ਮੇਰੇ ਵਰਗੇ ਅਪਰਾਧੀਆਂ ਦੀ ਕੀ ਗੱਲ ਕਰਦੇ ਹੋ?
ਮੇਰੇ ਵਰਗੇ ਕੁਕਰਮੀਆਂ ਦੀ ਕੀ ਗੱਲ ਕਰਦੇ ਹੋ?
ਮੇਰੇ ਵਰਗੇ ਕੁਕਰਮੀਆਂ ਦੀ ਕੀ ਗੱਲ ਕਰਦੇ ਹੋ?
ਪਤਾ ਨਹੀਂ ਮੇਰੇ ਵਰਗੇ ਕਿੰਨੇ ਕੁ ਮੇਰੇ ਬਾਬੇ ਨਾਨਕ ਨੇ ਤਾਰ ਦਿੱਤੇ ਨੇ।
ਪਤਾ ਨਹੀਂ ਮੇਰੇ ਵਰਗੇ ਕਿੰਨੇ ਕੁ ਮੇਰੇ ਬਾਬੇ ਨਾਨਕ ਨੇ ਤਾਰ ਦਿੱਤੇ।
ਜੇ ਕੌਡੇ ਰਾਖਸ ਵਰਗੇ ਤਰ ਸਕਦੇ ਨੇ, ਬਲੀ ਕੰਧਾਰੀ ਵਰਗਿਆਂ ਦਾ ਉਧਾਰ ਹੋ ਸਕਦਾ ਹੈ, ਸੱਜਣ ਠੱਗ ਵਰਗੇ ਤਰ ਸਕਦੇ ਨੇ, ਗੁਰੂ ਕੇ ਸਿੱਖੋ, ਅਸੀਂ ਕਿਉਂ ਨਹੀਂ ਗੁਰੂ ਨਾਨਕ ਦੇ ਦਰ ਆਇਆ ਤਰਾਂਗੇ?
ਕੌਡੇ ਰਾਖਸ਼ ਵਰਗੇ ਤਰ ਸਕਦੇ ਨੇ, ਬਲੀ ਕੰਧਾਰੀ ਵਰਗਿਆਂ ਦਾ ਉਧਾਰ ਹੋ ਸਕਦਾ ਹੈ, ਸੱਜਣ ਠੱਗ ਵਰਗੇ ਤਰ ਸਕਦੇ ਨੇ। ਗੁਰੂ ਕੇ ਸਿੱਖੋ, ਅਸੀਂ ਕਿਉਂ ਨਹੀਂ ਗੁਰੂ ਨਾਨਕ ਦੇ ਦਰ ਆਇਆ ਤਰਾਂ?
ਪਰ ਸੱਚ ਇਹ ਹੈ, ਇਹਨਾਂ ਨੇ ਬਾਬੇ ਨਾਨਕ ਦੀ ਗੱਲ ਨੂੰ ਫਾਲੋ ਕੀਤਾ, ਬਾਬੇ ਨਾਨਕ ਦੀ ਗੱਲ ਨੂੰ ਮੰਨਿਆ, ਮਾੜੇ ਕਰਮ ਛੱਡ ਦਿੱਤੇ, ਮਾੜਾ ਰਸਤਾ ਤਿਆਗ ਦਿੱਤਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਲੜ ਫੜ ਲਿਆ।
ਪਰ ਸੱਚ ਇਹ ਹੈ, ਇਹਨਾਂ ਨੇ ਬਾਬੇ ਨਾਨਕ ਦੀ ਗੱਲ ਨੂੰ ਫਾਲੋ ਕੀਤਾ, ਬਾਬੇ ਨਾਨਕ ਦੀ ਗੱਲ ਨੂੰ ਮੰਨਿਆ, ਮਾੜੇ ਕਰਮ ਛੱਡ ਦਿੱਤੇ, ਮਾੜਾ ਰਸਤਾ ਤਿਆਗ ਦਿੱਤਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਲੜ ਫੜ ਲਿਆ।
ਪਰ ਸੱਚ ਇਹ ਹੈ, ਅਸੀਂ ਸੁਣਦੇ ਵੀ ਹਾਂ, ਬਾਣੀ ਪੜ੍ਹਦੇ ਵੀ ਹਾਂ, ਅਸੀਂ ਬਾਬੇ ਨਾਨਕ ਦਾ ਪੱਲਾ ਨਹੀਂ ਫੜਿਆ,
ਪਰ ਸੱਚ ਇਹ ਹੈ, ਅਸੀਂ ਸੁਣਦੇ ਵੀ ਹਾਂ, ਬਾਣੀ ਪੜ੍ਹਦੇ ਵੀ ਹਾਂ, ਅਸੀਂ ਬਾਬੇ ਨਾਨਕ ਦਾ ਪੱਲਾ ਨਹੀਂ ਫੜਿਆ,
ਅਸੀਂ ਬਾਬੇ ਨਾਨਕ ਦੀ ਗੱਲ ਨੂੰ ਮੰਨਿਆ ਨਹੀਂ ਹੈ, ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਸਮਝਿਆ ਨਹੀਂ ਹੈ।
ਅਸੀਂ ਬਾਬੇ ਨਾਨਕ ਦੀ ਗੱਲ ਨੂੰ ਮੰਨਿਆ ਨਹੀਂ ਹੈ, ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਸਮਝਿਆ ਨਹੀਂ ਹੈ।
ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਇੱਕ ਧੰਦਾ, ਇੱਕ ਬਿਜ਼ਨਸ ਬਣਾ ਕੇ ਰੱਖ ਲਿਆ ਹੈ।
ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਇੱਕ ਧੰਦਾ, ਇੱਕ ਬਿਜ਼ਨਸ ਬਣਾ ਕੇ ਰੱਖ ਲਿਆ।
ਗੁਰੂ ਨਾਨਕ ਸਾਹਿਬ ਦੀ ਬਾਣੀ ਬਿਜ਼ਨਸ ਨਹੀਂ ਹੈ, ਗੁਰੂ ਨਾਨਕ ਸਾਹਿਬ ਦੀ ਬਾਣੀ ਧੰਦਾ ਨਹੀਂ ਹੈ।
ਗੁਰੂ ਨਾਨਕ ਸਾਹਿਬ ਦੀ ਬਾਣੀ ਬਿਜ਼ਨਸ ਨਹੀਂ ਹੈ, ਗੁਰੂ ਨਾਨਕ ਸਾਹਿਬ ਦੀ ਬਾਣੀ ਧੰਦਾ ਨਹੀਂ ਹੈ।
ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਸਾਡੇ ਵਾਸਤੇ ਉਧਾਰ ਕਰਨ ਵਾਸਤੇ ਹੈ, ਸਾਡੇ ਡੁੱਬ ਰਹੇ ਬੇੜਿਆਂ ਨੂੰ ਬੰਨੇ ਲਾਉਣ ਵਾਲੀ ਹੈ।
ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਸਾਡੇ ਵਾਸਤੇ ਉਧਾਰ ਕਰਨ ਵਾਸਤੇ, ਡੁੱਬ ਰਹੇ ਬੇੜਿਆਂ ਨੂੰ ਬੰਨੇ ਲਾਉਣ ਵਾਲੀ ਹੈ।
ਤੇ ਜਿਹਨੇ ਸਰੀਰ ਹੁੰਦਿਆਂ, ਇਸ ਜਨਮ ਦੇ ਹੁੰਦਿਆਂ ਬਾਣੀ ਨਹੀਂ ਪੜ੍ਹੀ, ਗੁਰੂ ਦਰ ਆਇਆ ਨਹੀਂ, ਗੁਰੂ ਦੀ ਸੰਗਤ ਨਹੀਂ ਕੀਤੀ, ਮੇਰੇ ਸਾਹਿਬ ਜੀ ਕਹਿੰਦੇ ਫਿਰ ਪਛਤਾਏਗਾ।
ਜਿਹਨੇ ਸਰੀਰ ਹੁੰਦਿਆਂ, ਇਸ ਜਨਮ ਦੇ ਹੁੰਦਿਆਂ ਬਾਣੀ ਨਹੀਂ ਪੜ੍ਹੀ, ਗੁਰੂ ਦਰ ਆਇਆ ਨਹੀਂ, ਗੁਰੂ ਦੀ ਸੰਗਤ ਨਹੀਂ ਕੀਤੀ, ਮੇਰੇ ਸਾਹਿਬ ਜੀ ਕਹਿੰਦੇ ਫਿਰ ਪਛਤਾਏਗਾ।
ਬੇੜਾ ਬੰਧ ਨ ਸਕਿਓ ਬੰਧਨ ਕੀ ਬੇਲਾ, ਭਰ ਸਰ ਜਬ ਉਛਲੈ ਤਬ ਤਰਨ ਦੁਹੇਲਾ ਬੰਦਿਆ, ਫਿਰ ਤੇਰੇ ਵਾਸਤੇ ਔਖਾ ਹੋ ਜਾਏਗਾ।
ਬੇੜਾ ਬੰਧ ਨ ਸਕਿਓ ਬੰਧਨ ਕੀ ਵੇਲਾ, ਭਰ ਸਰ ਜਬ ਲੈ ਤਬ ਤਰਨ ਦੁਹੇਲਾ ਬੰਦਿਆ, ਫਿਰ ਤੇਰੇ ਵਾਸਤੇ ਔਖਾ ਹੋ ਜਾਏ।